ਪੰਜਾਬ ਵਿੱਚ ਬਿਲਡਿੰਗ ਬਾਇਲਾਜ ਦੀਆਂ ਦੀਆਂ ਗੁੰਝਲਦਾਰ ਤੇ ਔਖਾ ਮਸਲਾ ਸੀ ਬਹੁਤ ਸਾਰੀਆਂ ਪ੍ਰੋਬਲਮਾਂ ਆ ਗਈਆਂ ਸੀ ਲੋਕਾਂ ਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਜਿਹੜਾ ਉਹਨਾਂ ਨੂੰ ਆਸਾਨ ਹੋ ਜਾਵੇ ਉਹਦੇ ਸਲਾਹ ਮਸਲੇ ਲਈ ਇਹ ਅਸੀਂ ਲੋਕਾਂ ਨੂੰ ਜਿਹੜੇ ਪੁਆਇੰਟ ਬਣਾ ਕੇ ਪੇਸ਼ਾਂਗੇ ਜਿਹਦੇ ਵਿੱਚ ਸਰਕਾਰ ਸਾਰੇ ਵਿੱਚ ਭਵਿੱਖ ਮੁਖੀ ਦੇ ਇਕਰਾਰ ਇੱਕ ਸਾਰ ਬਿਲਡਿੰਗ ਬਣਾਉਣ ਲਈ ਜਿਹੜੀਆਂ ਯੂਨੀਫਾਈਡ ਬਿਲਡਿੰਗਾਂ ਉਹਨਾਂ ਨੂੰ ਬਾਇਲਾ ਬਣਾਉਣ ਵਾਸਤੇ ਲੋਕਾਂ ਦੇ ਸਲਾਹ ਲੈਣ ਦਾ ਜਿਹੜਾ ਫੈਸਲਾ ਕੀਤਾ ਹੈ ਬਾਇਲਡ ਦੇ ਡਰਾਫਟਰ ਸਲਾਮ ਅਸਰ ਲਈ ਲੋਕਾਂ ਦੇ ਸੁਝਾਅ ਲੈ ਜਾਣਗੇ ਜਿਹਦੇ ਲਈ 30 ਜ਼ਿਲ੍ਹਿਆਂ ਦੇ ਅੰਦਰ ਅੰਦਰ ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਤੋਂ ਅਸੀਂ ਇਹ ਸੁਝਾਅ ਮੰਗ ਰਹੇ ਹਾਂ ਜਿਹਦੇ ਵਿੱਚ ਡਿਵੈਲਪਰ ਆਰਕੀਟੈਕਟ ਇੰਜੀਨੀਅਰ ਤੇ ਵੱਖ-ਵੱਖ ਸਟੇਕ ਹোলਡਰਾਂ ਨੂੰ ਬਾਇਲਡ ਬਣਾਉਣ ਦੀ ਪ੍ਰਕਿਰਿਆ ਵਿੱਚ ਸ਼ਾਮਲ ਕਰਕੇ ਯਕੀਨੀ ਬਣਾਇਆ ਜਾ ਸਕੇਗਾ ਕਿ ਬਾਇਲਡ ਜੁਣਾਂ ਦੀਆਂ ਜ਼ਰੂਰਤਾਂ ਤੇ ਉਮੀਦਾਂ ਨੂੰ ਪੂਰਾ ਕਰਦੇ ਹੋਏ ਕਿਵੇਂ ਉਸਲਾ ਆਪਣੀ ਸਾਰੀ ਦੇਣ ਕੇ ਸਾਨੂੰ ਇਹਨਾਂ ਬਿਲਡਿੰਗਾਂ ਬਾਇਲਾਈਨ ਨੂੰ ਲਾਗੂ ਕਰਕੇ ਪੰਜਾਬ ਸਰਲ ਬਿਲਡਿੰਗ ਬਾਇਲਾਈਨ ਅਤੇ ਈ ਆਫ ਡੂਇੰਗ ਬਿਜ਼ਨਸ ਟ ਕਾਊ ਸਹਾਈ ਕਰਨ ਅਤੇ ਪਾਰਦਰਸ਼ ਨੂੰ ਸਹਾਇਤ ਕਰਨ ਵਾਲਾ ਦੇਖਦਾ ਪਹਿਲਾ ਸੁਭਾ ਜਿਹੜਾ ਉਹ ਪੰਜਾਬ ਬਣ ਜਾਵੇਗਾ ਯੂਨੀਫਾਈਡ ਬਿਲਡਿੰਗ ਬਾਇਲਾਈ ਬਣਾਉਣ ਲਈ ਸਾਡਾ ਮਕਸਦ ਹੈ ਕਿ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਇਆ ਜਾਵੇ ਜਿਹੜੀਆਂ ਸਾਰੀਆਂ ਵਿਕਾਸ ਅਥਾਰਟੀਆਂ ਤੇ ਕਾਰਪੋਰੇਸ਼ਨਾਂ ਇਹਨਾਂ ਬਿਲਡਿੰਗਾਂ ਬਾਰੇ ਬਾਇਲਅ ਨੂੰ ਇੱਕਸਾਰ ਕਰਨ ਦਾ ਜਿਹੜਾ ਆਸਾਨ ਹੋ ਜਾਵੇ ਸਰਲ ਨਿਯਮ ਜਿਹਦੇ ਵਿੱਚ ਬਾਇਲਅ ਨੂੰ ਲੋਕਾਂ ਦੇ ਅਨੁਕੂਲ ਸਮਝਣ ਵਿੱਚ ਆਸਾਨ ਅਤੇ ਪਾਲਣ ਕੀਤੇ ਜਾਣ ਵਾਲੇ ਜਿਹੜਾ ਬਣਾਉਣ ਦਾ ਜਿਹੜੀ ਸਲਾਹ ਲਈ ਜਾਵੇਗੀ ਜਿੱਚ ਸਭ ਤੋਂ ਲਾਲ ਪੀਤਾ ਸਾਈਨ ਨੂੰ ਘਟਾਉਣਾ ਕਾਰੋਬਾਰ ਕਰਨ ਦੀ ਸੂਖ ਨੂੰ ਸਹਿਤ ਕਰਦੇ ਹੋਏ ਬਲੌੜੀਆਂ ਨੌਕਰ ਸਹੀ ਰਕਟਨ ਨੂੰ ਖਤਮ ਕੀਤਾ ਗਿਆ ਹੈ ਟਿਕਾਊ ਸਾਰੀਕਰਨ ਨੂੰ ਉਤਸ਼ਾਹਿਤ ਕੀਤਾ ਗਿਆ ਵਾਤਾਵਰਣ ਦੇ ਅਨੁਕੂਲ ਅਤੇ ਪ੍ਰਵਿੱਖੀਆਂ ਨਿਯਮਾਂ ਅਨੁਸਾਰ ਵਿਕਾਸ ਦੇ ਤਰੀਕਿਆਂ ਨੂੰ ਉਤਸ਼ਾਹਿਤ ਕੀਤਾ ਗਿਆ ਸਰਲ ਨਿਯਮ ਮੀਆਂ ਵਿੱਚ ਛੋਟ ਜਿਵੇਂ ਕਿ ਫਲੋਰ ਏਰੀਆ ਰੇਸੋ ਐਫ ਏ ਆਰ ਤੇ ਗਰਾਊਂਡ ਕਵਰੇਜ ਲਈ ਵਧਾਈ ਗਈ ਹੈ ਗ੍ਰੀਨ ਬਿਲਡਿੰਗਾਂ ਨੂੰ ਉਤਸ਼ਾਹਿਤ ਕਰਨਾ ਗ੍ਰੀਨ ਬਿਲਡਿੰਗਾਂ ਬਣਾਉਣ ਵਾਲੇ ਡਿਵੈਲਪਰਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ ਈਜ਼ ਆਫ ਡੂਇੰਗ ਬਿਜ਼ਨਸ ਸਚਾਰੂ ਪਰ ਕਹਿਵਾ ਨਿਵੇਸ਼ ਨੂੰ ਆਕਰਸ਼ਿਤ ਕਰਨ ਲਈ ਹੈ ਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਜੜੀਆਂ ਕਰਨਗੀਆਂ ਪਾਰਦਰਸ਼ੀ ਕਾਹਦਾ ਆਨਲਾਈਨ ਪੋਰਟਲ ਰਾਹੀਂ ਜਨਤਾ ਨਾਲ ਸਲਾਮ ਅਸਰਾ ਕੀਤਾ ਜਾਵੇਗਾ ਜੋ ਕਿ ਸ਼ਿਕਾਇਤ ਪ੍ਰਕਰਾਂਪਰ ਦਸਤਾ ਤੇ ਜਵਾਬਦੇਹੀ ਨੂੰ ਜਿਹੜਾ ਜਕਿੰਨੀ ਬਣਾਇਆ ਜਾਵੇਗਾ ਟਿਕਾਊ ਸਰਕਾਰੀ ਵਿਕਾਸ ਵਿੱਚ ਯੂਨੀਫਾਈਡ ਬਿਲਡਿੰਗ ਬਾਇਲਾਜ ਵਾਤਾਵਰਣ ਅਨੁਕੂਲ ਅਭੀ ਆਸਾਨ ਨੂੰ ਉਤਸ਼ਾਹਿਤ ਕਰਨਗੇ ਜੋ ਕਿ ਵਾਤਾਵਰਣ ਦੇ ਸ਼ਹਿਰੀ ਕੰਦੇ ਪ੍ਰਭਾਵ ਨੂੰ ਜਿਹੜਾ ਘਟਾਏਗਾ ਸੋ ਇਹ ਸਾਰੀਆਂ ਬਿਲਡਿੰਗ ਬਾਇਲਾਜ ਦੇ ਲਈ 30 ਦਿਨ ਦੇ ਅੰਦਰ ਅੰਦਰ ਜਿਹੜੀਆਂ ਜਿੰਨੀਆਂ ਵੀ ਵੈਲਡਿੰਗਾਂ ਪੰਜਾਬ ਦੇ ਅੰਦਰ ਵੰਡੀਆਂ ਇੱਕ ਸਾਧਨ ਉਹਦੇ ਲਈ 30 ਦਿਨਾਂ ਦੇ ਅੰਦਰ ਲੋਕਾਂ ਤੋਂ ਜਿਹੜੇ ਸੁਝਾਅ ਲੈਣ ਵਾਸਤੇ ਇਹ ਅੱਜ ਮੈਸੇਜ ਪੂਰੇ ਪੰਜਾਬ ਤੱਕ ਪੰਜਾਬ ਦੇ ਲੋਕਾਂ ਨੂੰ ਦੇਣ ਵਾਸਤੇ ਆਪ ਸਭ ਨੂੰ ਬੇਨਤੀ ਲਗਾਏਗੀ ਤੁਸੀਂ ਸਾਰੇ ਆਏ ਸਮਾਜ ਆਪ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜਿਹੜੇ ਇੱਥੇ ਪਹੁੰਚ ਕੇ ਇਹ ਲੋਕਾਂ ਦਾ ਤੱਕ ਜਿਹੜੀ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਕੋਈ ਵੀ ਪਾਲਿਸੀ ਆਂਦੀ ਹੈ ਕੋਈ ਵੀ ਹਰ ਕੰਮ ਜਿਹੜਾ ਤੁਹਾਡੀ ਸਲਾਹ ਨਾਲ ਲੋਕਾਂ ਤੱਕ ਪਹੁੰਚੇ ਲੋਕਾਂ ਦੀ ਸਲਾਹ ਲੈ ਕੇ ਜਿਹੜਾ ਇਹ ਬਿਲਡਿੰਗ ਬਾਇਲਡ ਦਾ ਵੀ ਜਿਹੜੀਆਂ ਸੌਖੀਆਂ ਤੇ ਆਸਾਨ ਪਹੁੰਚ ਦੀ ਸੁਵਿਧਾਵਾਂ ਦੇਣ ਲਈ ਜਿਹੜੀ ਵਚਨਬੱਧ ਹੈ ਉਹਦੇ ਵਾਸਤੇ ਅੱਜ ਤੁਹਾਨੂੰ ਬੁਲਾਇਆ ਗਿਆ ਸੀ